ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੁਪਨਿਆਂ ਦੇ ਘਰ ਵਿੱਚ ਇੱਕ ਨੀਲੀ ਚੰਬੀ ਘੋੜੀ ਆਈ ਹੈ ਜੀ। ਬਹੁਤ ਪਹਿਲਾਂ ਤਾਂ ਧੰਨਵਾਦ ਗੁਰਤੇਜ ਸਿੰਘ ਬਾਈ, ਉਹਨਾਂ ਨੇ ਗਿੱਲ ਸਟੱਡ ਫਾਰਮ ਖੋਲ੍ਹਿਆ ਨਰੂਆਣੇ ਪਿੰਡ ਬਠਿੰਡੇ। ਤੇ ਬਾਈ ਉਹਨਾਂ ਦਾ ਫੋਨ ਆਇਆ, ਪਹਿਲਾਂ ਤਾਂ ਸਾਨੂੰ ਕਈ ਦਿਨਾਂ ਤੋਂ ਫੋਨ ਆ ਰਿਹਾ ਸੀਗਾ, ਮੁੰਡੇ ਦੱਸਦੇ ਸੀ ਵੀ ਬਾਈ ਹੁਣੀ ਕਹਿੰਦੇ ਘੋੜੀ ਦੇਣੀ ਆ ਕਿਸੇ ਨੂੰ। ਅਸੀਂ ਧਿਆਨ ਨਹੀਂ ਦਿੱਤਾ, ਮੈਂ ਕਿਹਾ ਯਾਰ ਆਪਾਂ ਘੋੜੀ ਕੀ ਕਰਨੀ ਹੈ ਇੱਥੇ ਲੈ ਕੇ। ਤੇ ਫਿਰ ਬਾਈ ਉਹਨਾਂ ਨੇ ਲਗਾਤਾਰ ਸੰਪਰਕ ਕਰਦੇ ਰਹੇ ਸਾਡੇ ਟੀਮ ਨਾਲ। ਤੇ ਬਾਈ ਕਹਿੰਦਾ ਵੀ ਅਸੀਂ ਇਦਾਂ ਕਰਕੇ ਘੋੜੀ ਸੋਚੀ ਸੀਗੀ ਵੀ ਮਨੁੱਖਤਾ ਦੀ ਸੇਵਾ ਤੇ ਦੇਣੀ ਆ, ਵੀ ਅਸੀਂ ਨਵਾਂ ਸਟੱਡ ਫਾਰਮ ਖੋਲ੍ਹਿਆ, ਵੀ ਅਸੀਂ ਸੋਚਿਆ ਸੀ ਇਹ ਘੋੜੀ ਪਹਿਲੀ ਦਾਨ ਕਰਨੀ ਆ ਅਸੀਂ ਇੱਥੇ। ਮੈਂ ਕਿਹਾ ਬਾਈ ਸਾਡੇ ਤਾਂ ਇੱਥੇ ਘੋੜੀ ਦਾ ਕੋਈ ਕੰਮ ਹੀ ਨਹੀਂ, ਅਸੀਂ ਤਾਂ ਬਾਪੂ ਬਜ਼ੁਰਗਾਂ ਦੀ ਸੇਵਾ ਕਰਦੇ ਆ, ਵੀ ਸਾਤੋਂ ਸਾਂਭੀ ਨਹੀਂ ਜਾਣੀ। ਵੀ ਉਹ ਗੱਲ ਵੱਖਰੀ ਆ ਵੀ ਮੇਰਾ ਭਤੀਜਾ ਜ਼ਰੂਰ ਇੱਕ ਘੋੜੀਆਂ ਰੱਖਦਾ ਵਾ, ਵੀ ਉਹਦਾ ਸਟੱਡ ਫਾਰਮ ਆ। ਬਾਈ ਹੁਣੀ ਕਹਿੰਦੇ ਵੀ ਸਾਨੂੰ ਕੋਈ ਮਤਲਬ ਨਹੀਂ ਗਾ ਵੀ ਤੁਸੀਂ ਘੋੜੀ ਦਾ ਕੀ ਕਰਨਾ, ਤੁਸੀਂ ਵੇਚ ਕੇ ਉਹਦੇ ਪੈਸਿਆਂ ਦੀ ਵਰਤੋਂ ਕਰਨੀ ਹੈ ਇੱਥੇ, ਜਾਂ ਤੁਸੀਂ ਉਹਨੂੰ ਪਾਲਣਾ ਵਾ, ਉਹਦੀ ਬਰੀਡ ਕਰਾਉਣੀ ਆ ਤੇ ਉਹ ਤੋਂ ਬੱਚੇ ਲੈਣੇ ਆ, ਜੋ ਵੀ ਤੁਹਾਡੀ ਇੱਛਾ ਹੋਊ। ਪਰ ਸਾਡਾ ਮਨ ਦੀ ਇੱਛਾ ਸੀ ਵੀ ਪਹਿਲਾ ਜਾਨਵਰ ਅਸੀਂ ਆਪਣੇ ਸਟੱਡ ਫਾਰਮ ਦਾ ਸੁਪਨਿਆਂ ਦੇ ਘਰ 'ਚ ਦੇ ਕੇ ਆਉਣਾ। ਤਾਂ ਫਿਰ ਇਹ ਗੱਲ ਸੁਣ ਕੇ ਬਾਈ ਹੁਣਾਂ ਦੀ ਅਸੀਂ ਵੀ ਬਾਈ ਹੁਣਾਂ ਨੂੰ ਜਵਾਬ ਨਹੀਂ ਦੇ ਸਕੇ। ਬਾਈ ਗੁਰਤੇਜ ਸਿੰਘ ਅੱਜ ਉੱਨੀ ਜੂਨ ਵੀਹ ਸੌ ਚੌਵੀ ਦਿਨ ਬੁੱਧਵਾਰ ਘੋੜੀ ਲੈ ਕੇ ਆਇਆ ਬਾਈ। ਇਹਨੂੰ ਕਿਹੜੀ ਚੰਬ ਘੋੜੀ ਕਹਿੰਦੇ ਬਾਈ? ਨੀਲੀ ਚੰਬੀ ਕਹਿੰਦੇ ਆ ਬਾਈ ਘੋੜੀ ਨੂੰ। ਤੇ ਹਜੇ ਇੱਕ ਹੀ ਸੂਆ ਲਿਆ ਹੋਇਆ ਘੋੜੀ ਤੋਂ ਬਾਈ ਕਹਿੰਦੇ। ਤੇ ਬਾਬਾ ਨਾਨਕ ਮਿਹਰ ਕਰੇ, ਨੀਲੀ ਘੋੜੀ ਸਾਡੇ ਘਰੇ ਸੁਪਨਿਆਂ ਦੇ ਘਰ ਆਈ ਆ। ਸ਼ਾਇਦ ਕੋਈ ਉਹਦੀ ਕੋਈ ਮਰਜ਼ੀ ਹੋਵੇ, ਗੁਰੂ ਸਾਹਿਬ ਦੀ ਕੋਈ। ਨੀਲਾ ਘੋੜਾ ਗੁਰੂ ਸਾਹਿਬ ਦਾ ਸੀ ਤੇ ਅੱਜ ਨੀਲੀ ਘੋੜੀ ਇੱਥੇ ਸਾਡੇ ਸੁਪਨਿਆਂ ਦੇ ਘਰ ਬਾਈ ਗੁਰਤੇਜ ਹੋਣਾ ਵੱਲੋਂ ਭੇਜੀ ਗਈ ਆ। ਤੇ ਅਸੀਂ ਇਹਨੂੰ ਇੱਥੇ ਸੰਭਾਲਣਾ ਜਾਂ ਪਾਲਣਾ ਸਾਡੇ ਵੱਸ ਦੀ ਗੱਲ ਤਾਂ ਹੈ ਨਹੀਂ, ਪਰ ਫਿਰ ਵੀ ਮੈਂ ਡਿਊਟੀ ਲਾਈ ਆ ਭਤੀਜੇ ਦੀ ਆਪਣੇ ਦੀ, ਸਨੀ ਦੀ, ਵੀ ਇਹ ਇਹਨੂੰ ਪਾਲ ਕੇ ਸੰਭਾਲ ਕੇ ਇਹਦੀ ਬਰੀਡ ਕਰਾਈਏ, ਇਹਦੇ ਬੱਚੇ ਹੋਣ ਅੱਗੇ। ਮਹਾਰਾਜ ਕਿਰਪਾ ਕਰੇ ਸੁਪਨਿਆਂ ਦੇ ਘਰ ਵਿੱਚ ਸਾਡੇ ਬਾਪੂ ਬਜ਼ੁਰਗ ਵੀ ਕਿਤੇ ਜਿਹੜੇ ਰਾਈਡ ਕਰਨਾ ਚਾਹਣ ਇਹਦੇ ਬੱਚਿਆਂ ਤੇ ਇਹਦੇ ਤੇ ਰਾਈਡ ਲੈ ਸਕਣ। ਬਾਕੀ ਅੱਗੋਂ ਕੀ ਲਿਖਿਆ ਅਸੀਂ ਸੋਚਿਆ ਹੀ ਨਹੀਂ ਸੀ ਕਦੇ ਵੀ ਇਦਾਂ ਘੋੜੀ ਆਊਗੀ ਸਾਡੇ ਕੋਲੇ ਜਾਂ ਕੋਈ ਘੋੜੀ ਸਾਨੂੰ ਦੇ ਕੇ ਜਾਊਗਾ, ਤੇ ਅੱਗੋਂ ਵੀ ਨਹੀਂ ਸੋਚ ਸਕਦੇ ਵੀ ਅੱਗੋਂ ਕੀ ਹੋਣਾ ਹੁਣ। ਪਰ ਅਸੀਂ ਕੋਸ਼ਿਸ਼ ਕਰਾਂਗੇ ਰੇਸ਼ਮਾ ਦੀ ਸੇਵਾ ਕਰੀਏ, ਅਸੀਂ ਇਹਦੀ ਸੰਭਾਲ ਕਰੀਏ, ਅਸੀਂ ਇਹਨੂੰ ਚੰਗੀ ਖੁਰਾਕ ਚਾ ਦਈਏ ਤੇ ਚੰਗੇ ਬਰੀਡ ਦੇ ਕਿਸੇ ਚੰਗੇ ਘੋੜੇ ਤੋਂ ਇਹ ਤੋਂ ਬੱਚੇ ਲਈਏ। ਇਹ ਆਉਣ ਵਾਲੇ ਸਮੇਂ ਦੇ ਵਿੱਚ, ਭਵਿੱਖ ਦੇ ਵਿੱਚ ਅੱਗੇ ਤੈਅ ਹੋਵੇਗਾ। ਧੰਨਵਾਦ ਆ ਬਾਈ ਗੁਰਤੇਜ ਤੁਹਾਡਾ, ਬਹੁਤ ਬਹੁਤ ਧੰਨਵਾਦ ਬਾਈ। ਆ ਜਾਓ ਬਾਈ, ਤਾਰ ਲਿਆਓ। ਅੱਜ ਗੁਰਤੇਜ ਸਿੰਘ ਗਿੱਲ ਵੀਰਾ ਸਾਡੇ ਇੱਥੇ ਸੁਪਨਿਆਂ ਦੇ ਘਰ ਘੋੜੀ ਦੇਣ ਵਾਸਤੇ ਆਇਆ ਵਾ, ਤੇ ਅਸੀਂ ਪਹਿਲਾਂ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਕੇ ਵੀਰ ਤੋਂ ਇਸ ਘੋੜੀ ਦੀ ਲਗਾਮ ਫੜਾਂਗੇ।
ਇਹ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸੱਚੇ ਪਾਤਸ਼ਾਹ ਵਾਹਿਗੁਰੂ ਜੀਓ। ਆਪ ਜੀ ਦੇ ਦਰ ਘਰ ਦੇ ਪ੍ਰੀਤਵਾਨ ਗਿੱਲ ਸਟੈਂਡ ਫਾਰਮ ਦੇ ਵੀਰ ਗੁਰਤੇਜ ਸਿੰਘ ਵੱਲੋਂ ਇੱਕ ਘੋੜੀ ਮਨੁੱਖਤਾ ਦੀ ਸੇਵਾ, ਸਭ ਤੋਂ ਵੱਡੀ ਸੇਵਾ ਦੀ ਦਾਨ ਕੀਤੀ ਗਈ ਹੈ। ਵੀਰ ਨੂੰ ਕੰਮਕਾਰ ਵਿੱਚ ਤਰੱਕੀ ਬਖਸ਼ਣਾ, ਇਸੇ ਹੀ ਤਰ੍ਹਾਂ ਚੜ੍ਹਦੀ ਕਲਾ ਵਿੱਚ ਬਖਸ਼ਣਾ ਸੱਚੇ ਪਾਤਸ਼ਾਹ ਵਾਹਿਗੁਰੂ ਜੀਓ। ਉਹ ਜੋ ਜੀ ਆਪ ਜੀ ਦੇ ਦਰ ਤੇ ਆਵੇ ਸੋ ਰਾਜੀ ਜਾਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਲੈ ਬਾਪੂ, ਕਰਾ ਮੂੰਹ ਮਿੱਠਾ ਉਹਨਾਂ ਦਾ, ਘੋੜੀ ਨੂੰ ਕਰਾ ਦੇ ਮੂੰਹ ਮਿੱਠਾ ਪਹਿਲਾਂ ਥੋੜਾ ਜਿਹਾ। ਖਾ ਲੂ ਬਾਈ?
ਹਾਂ ਹਾਂ, ਬਾਦੇ ਬਾਦੇ ਮੁਝ ਕੁਝ ਨਹੀਂ।
ਹੂੰ, ਬਾਪੂ ਨੂੰ, ਬਾਈ ਨੂੰ ਵੀ ਕਰਾ ਮੂੰਹ ਮਿੱਠਾ ਯਾਰ। ਲੈ ਹੁਣ ਤੂੰ ਵੀ ਕਰ ਲੈ ਬਾਈ। ਬੋਲੇ ਸੋ ਨਿਹਾਲ। ਸਾਰਿਆਂ ਨੂੰ ਵਰਤਾ ਦੇ ਪੁੱਤ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਬਾਈ ਗੁਰਤੇਜ ਬਾਈ, ਸ਼ੁਕਰੀਆ। ਬਾਬਾ ਨਾਨਕ ਮਿਹਰ ਕਰੇ, ਅਸੀਂ ਜਿਹੜੀ ਸੋਚ ਨੂੰ ਤੁਸੀਂ ਸੋਚ ਕੇ ਦੇ ਕੇ ਚੱਲੇ ਹੋ ਇਸ ਘੋੜੀ ਨੂੰ, ਤੇ ਅਸੀਂ ਉਹ ਸੋਚ ਤੇ ਪੂਰੇ ਉਤਰ ਸਕੀਏ, ਅਸੀਂ ਇਹਦੀ ਸੇਵਾ ਸੰਭਾਲ ਕਰ ਸਕੀਏ, ਇਹ ਘੋੜੀ ਇਹ ਸੁਪਨਿਆਂ ਦੇ ਘਰ ਦੇ ਕਿਸੇ ਚੰਗੇ ਕਾਰਜ ਦੇ ਵਿੱਚ ਆਪਣਾ ਹਿੱਸਾ ਪਾਵੇ, ਕਰਮਾਂ ਭਾਗਾਂ ਵਾਲੀ ਹੋਵੇ, ਤੇ ਤੇਰੇ ਘਰ 'ਚ ਵੀ ਮਹਾਰਾਜ ਬਰਕਤਾਂ ਪਾਉਣ। ਜਿਹੜਾ ਤੁਸੀਂ ਸਟੱਡ ਫਾਰਮ ਖੋਲ੍ਹਿਆ ਤੇ ਉਹਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਤੁਹਾਡੀਆਂ ਮਨੋਕਾਮਨਾਵਾਂ ਪੂਰੀਆਂ ਕਰਨ, ਤਰੱਕੀਆਂ ਬਖਸ਼ਣ, ਕਿਉਂਕਿ ਜਾਨਵਰ ਬੋਲ ਨਹੀਂ ਸਕਦਾ ਪਰ ਇਨਸਾਨ ਤੋਂ ਘੱਟ ਨਹੀਂ ਕਹਿੰਦੇ, ਬਹੁਤ ਸਿਆਣਾ ਜਾਨਵਰ ਹੈ ਘੋੜਾ, ਘੋੜੀ। ਬਹੁਤ ਧੰਨਵਾਦ, ਤੁਸੀਂ ਅੱਜ ਸਾਨੂੰ ਇਸ ਰੇਸ਼ਮਾ ਨੂੰ ਦੇ ਕੇ ਚੱਲੇ।